ਇੰਨਾ ਡੂੰਘਾ ਕਾਹਤੋਂ ਪੱਟਿਆ ਘੜਾ?
ਦੱਸੀਂ।
ਤੈਨੂੰ ਚਾਨਣ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ 1.5 ਸਾਲ ਬਾਅਦ ਆ ਵੀ ਦਿਨ ਆਉਣਾ?
ਨਹੀਂ, ਤੈਨੂੰ ਅਹਿਸਾਸ ਹੁੰਦਾ ਠੱਗੀ ਮਾਰੀ ਦਾ?
ਜਾ ਯਾਰ।
ਆ ਖੜਾ ਹੈ ਢੋਂਗੀ, ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਛਵੀ ਨੂੰ ਵੀ ਬਦਨਾਮ ਕੀਤਾ ਹੈ। ਮੈਂ ਆ ਢੋਂਗੀਆਂ ਨੂੰ ਫੜ ਰਿਹਾ। ਆਣਾ ਆਹੀ ਸੀਗਾ ਓਏ।
ਹਾਂਜੀ।
ਆਹ ਸਮਾਨ ਲਿਆਂਦਾ ਹੈ।
ਕੱਢ ਤਾਂ ਕੱਢ।
ਆਹ ਸਮਾਨ ਹੈ ਜੀ। ਆਹ ਰੱਖਿਆ ਸੀ।
ਹਾਂਜੀ।
ਇਹੀ ਕਿਹਾ ਸੀ ਵੀ ਸੋਨਾ ਹੈ।
ਇਹ ਹੁਣ ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ ਉਹ 1.5 ਸਾਲ ਹੋ ਗਿਆ।
ਇਹਨੂੰ ਨਾ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ, ਹੁਣ ਤੇਰੇ ਸਲੋਤਰ ਫਿਰੂਗਾ, ਤੈਨੂੰ ਦੱਸਤਾ।
ਮੈਂ ਜਿਹੜੀ ਗੱਲ ਸੱਚ ਕਹੂੰਗਾ, ਜਿੱਥੇ ਜਿੱਥੇ ਜੀ ਝੂਠ।
ਭੈਣ ਬਣਾ ਕੇ ਤੈਨੂੰ ਬੱਚੀਆਂ ਤੇ ਤਰਸ ਨਹੀਂ ਆਇਆ ਓਏ ਚਵਲ ਬੰਦਿਆ?
ਗਲਤੀ ਹੋ ਗਈ।
ਹੈਂ?
ਗਲਤੀ ਜਿਹੜੀ ਹੋ ਗਈ।
ਸਹੀ ਦੱਸ ਕਿੰਨੇ ਲੱਖ ਦੀ ਹੈ, ਬੋਲ ਤੂੰ, ਹੋਰ ਸੋਚ, ਜੇਬ 'ਚ ਪਾਏ ਆ ਤੂੰ ਪੈਸੇ?
ਥੱਲੇ ਕਰ ਲਾ।
ਇੱਕ ਨਾ ਸੋਟੀ ਲਿਆ ਮਾੜਾ ਜਿਹਾ। ਜਿਹੜੇ ਢੋਂਗੀ ਬਾਬੇ ਇਦਾਂ ਦੇ ਕਰਦੇ ਆ ਨਾ ਲੱਛਣ, ਤੇ ਇਹ ਰੂਬਰੂ ਕਰਨੇ ਆ ਸਾਰੇ। ਤੇ ਜਿਹੜੇ ਲੋਕਾਂ ਨਾਲ ਠੱਗੀਆਂ ਵੱਜੀਆਂ ਐ, ਮੈਨੂੰ ਮੇਰੇ ਨੰਬਰ ਤੇ WhatsApp message ਕਰਨਾ ਕੱਲਾ, ਠੀਕ ਹੈ? ਤੇ ਇਹ ਸਾਰੇ ਸਾਧ ਨੰਗੇ ਕਰਨੇ, ਨੰਗੇ।
ਆ ਵੇਖ ਲਓ, ਹੁਣ ਕੋ ਘੜਾ ਵਿੱਚ ਹਜੇ ਨਿਕਲੇ ਨਹੀਂ ਬਾਬਾ ਜੀ।
ਇੰਨਾ ਡੂੰਘਾ ਕਾਹਤੋਂ ਪੱਟਿਆ ਘੜਾ?
ਦੱਸੀਂ।
ਤੈਨੂੰ ਚਾਨਣ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ 1.5 ਸਾਲ ਬਾਅਦ ਆ ਵੀ ਦਿਨ ਆਉਣਾ?
ਨਹੀਂ, ਤੈਨੂੰ ਅਹਿਸਾਸ ਹੁੰਦਾ ਠੱਗੀ ਮਾਰੀ ਦਾ?
ਜਾ ਯਾਰ।
ਹੈਂ?
ਧਰਨ ਨਹੀਂ ਟਿਕਾਣੇ ਖੜਦੀ।
ਹੈਂ?
ਕੋਈ ਨਹੀਂ, ਬਸ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਸੁਖਨਾ ਅਬਲੂ, ਸ਼੍ਰੀ ਮੁਕਤਸਰ ਸਾਹਿਬ ਦੋਦੇ ਪਿੰਡ ਦੇ ਨਾਲ ਖੜੇ ਆ। ਸੋ ਮੈਂ ਨਾ ਬਹੁਤ ਰੋ ਪਿੱਟ ਕੇ ਮਰ ਗਿਆ ਹੈ ਭੋਲੇ ਭਾਲੇ ਲੋਕਾਂ ਨੂੰ। ਤੁਸੀਂ ਇਹਨਾਂ ਦੇ ਝਾਂਸਿਆਂ 'ਚ ਨਾ ਆਓ। ਰੋ ਪਿੱਟ ਕੇ ਮਰ ਗਿਆ ਤੁਹਾਨੂੰ। ਪਰ ਬਹੁਤ ਸਾਰੇ ਮੇਰੇ ਖਿਲਾਫ ਵੀ ਚੱਲਦੇ ਆ ਵੀ ਚੰਗੇ ਸਾਧੂ ਆ, ਸਾਧੂਆਂ ਨੂੰ ਮਾੜਾ ਬੋਲ ਰਹੇ ਹੋ। ਮੈਂ ਕਹਿੰਦਾ ਹੁੰਦਾ ਚੰਗੇ ਸਾਧੂ ਵੀ ਹੈਗੇ ਆ, 15-20% ਹੁੰਦੇ ਆ ਜਿਹੜੇ ਰੱਬ ਦੀ ਬੰਦਗੀ ਕਰਦੇ ਆ ਯਾਰ, ਨਾਮ ਜਪਦੇ ਆ। ਇਹੋ ਜਿਹੇ ਲੋਕ ਯਾਰ ਆ ਖੜਾ ਹੈ ਢੋਂਗੀ, ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਛਵੀ ਨੂੰ ਵੀ ਬਦਨਾਮ ਕੀਤਾ ਹੈ। ਮੈਂ ਆ ਢੋਂਗੀਆਂ ਨੂੰ ਫੜ ਰਿਹਾ। ਤੁਸੀਂ ਮੇਰੇ ਖਿਲਾਫ ਮੀਟਿੰਗਾਂ ਕਰ ਰਹੇ ਹੋ। ਮੈਂ ਤੁਹਾਡੇ ਖਿਲਾਫ ਨਹੀਂ ਲੜ ਰਿਹਾ, ਧਰਮ ਦੇ ਖਿਲਾਫ ਨਹੀਂ ਲੜ ਰਿਹਾ, ਮੈਂ ਢੋਂਗੀਆਂ ਦੇ ਖਿਲਾਫ ਲੜ ਰਿਹਾ। ਅੱਜ ਤੁਹਾਨੂੰ ਸਾਖਸ਼ਾਤ ਸਬੂਤ ਵਿਖਾਉਣੇ ਆ।
ਅਸੀਂ ਇਹਨੂੰ ਫੜ ਕੇ ਲਿਆਂਦਾ ਹੈ। ਸਭ ਤੋਂ ਪਹਿਲਾਂ ਕੀ ਕੀਤਾ ਸੀ ਤੂੰ? ਓਏ ਸਿੱਧਾ ਖਾੜੇ ਤੇ ਸ਼ਕਤੀਮਾਨ ਬਣਿਆ ਖੜਾ। ਦੱਸ ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ?
ਛੱਡ ਦੇ, ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ।
ਉੱਚੀ ਬੋਲ।
ਸਭ ਤੋਂ ਪਹਿਲਾਂ ਜੀ ਇੱਥੇ ਮੈਂ ਘਰੇ ਆ ਕੇ ਇਹਨਾਂ ਦੇ ਘਰੇ ਆਇਆ, ਇਹਨਾਂ ਦੇ ਇਲਾਜ ਦੇ ਲਈ ਵਿੱਚ ਲੈ ਕੇ ਝਾਂਸੇ ਦੇ ਵਿੱਚ, ਤੇ ਇਹਨਾਂ ਨੂੰ ਸਿਉਣਾ ਕੱਢਣ ਦੀ
ਉੱਚੀ ਬੋਲ।
ਸਿਉਣਾ ਕੱਢਣ ਤੋਂ ਪਹਿਲਾਂ ਇੱਕ ਉਹ ਜਿਹੜੀ ਬਣਾਈ ਆ ਕਬਰ,
ਜਗ੍ਹਾ ਬਾਅਦ ਚ ਬਣਾਈ ਹੈ ਜੀ। ਪਹਿਲਾਂ ਸਿਉਣਾ ਕੱਢਿਆ ਸੀਗਾ ਜੀ। ਜਿਹੜੀ ਨਹੀਂ ਨਿਕਲਿਆ ਜੀ ਸਿਉਣਾ।
ਸਿਉਣਾ ਨਿਕਲਿਆ ਸੀ? ਬੀਬੀ ਸਿਉਣਾ ਲਿਆ ਪਹਿਲਾਂ ਕਿਹੜਾ ਸੀ ਚੱਕ ਕੇ? ਕੀ ਸੀਗਾ ਉਹ?
ਉਹ ਗਿਲਟ ਆ ਜੀ ਸਾਰੀ ਉਹ।
ਕਿੱਥੋਂ ਲਿਆਂਦੀਆਂ ਉਹ?
ਉਹ ਦੁਕਾਨਾਂ ਤੋਂ ਲਈਆਂ ਜੀ।
ਦੁਕਾਨਾਂ ਤੋਂ ਲਈਆਂ?
ਹਾਂਜੀ।
ਤੇ ਇਹ ਜਿਹੜਾ ਤੂੰ ਘੜਾ ਨੱਪਿਆ ਸੀ?
ਉਹ ਵੀ ਆਪ ਨੂੰ ਸੀ ਘੜਾ ਜੀ ਇਹਨਾਂ
ਨਹੀਂ, ਘੜਾ ਤਾਂ ਨੱਪਿਆ ਹੀ, ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਉਹ ਸਮਾਨ?
ਉਹ ਇਹਨਾਂ ਨੂੰ ਪਾਸੇ ਕਰਕੇ ਜੀ ਵਿੱਚ ਸੱਟ ਦਿੰਦਾ ਸੀ।
ਥੋੜਾ ਥੋੜਾ ਨੇਫੇ ਚ ਡਾ ਕੇ ਲੈ ਜਾਂਦਾ ਸੀ।
ਹਾਂਜੀ। ਹਾਂਜੀ।
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਡਾ ਡਾ ਕੇ ਨਾ ਅੰਦਰ, ਜਿਵੇਂ ਉਹ ਛਾਂਗੇ ਵਾਲੀ ਉਹਦੇ ਘਰ ਵਾਲੇ ਨੇ ਠੱਗੀਆਂ ਮਾਰੀਆਂ ਸੀ, ਉਹ ਤੇ ਪਰਚਾ ਵੀ ਕਰਾਵਾਂਗੇ ਦੇਣ ਉਹਦੇ ਵੀ।
ਇਹਨੂੰ ਫੜਾ, ਇੱਥੇ ਨੂੰ ਫੜਾ, ਦਿਖਾ ਓਏ।
ਆ ਫੜ,
ਫੜ, ਕੱਢ ਕੇ ਵਿਖਾ। ਇੱਥੇ ਤੋਂ ਦਿਖਾ।
ਆ ਸਮਾਨ ਹੈ, ਆਹੀ ਸੀਗਾ ਓਏ, ਆ ਸਮਾਨ ਲਿਆਂਦਾ ਹੈ,
ਹਾਂਜੀ।
ਕੱਢ ਤਾਂ ਕੱਢ ਥੱਲੇ ਸੁੱਟ।
ਆ ਸਮਾਨ ਹੈ ਜੀ। ਆਹ ਰੱਖਿਆ ਸੀ।
ਹਾਂਜੀ, ਹਾਂਜੀ,
ਇਹੀ ਕਿਹਾ ਸੀਗਾ ਵੀ ਸੋਨਾ ਹੈ, ਵੀ ਧਰਤੀ ਚੋਂ ਇਹ ਕੱਢਿਆ।
ਹਾਂਜੀ।
ਕਿੰਨੇ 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 ਲੱਖ ਰੁਪਈਆ ਪਹਿਲਾਂ ਲਿਆ ਓਏ? ਦੱਸ, ਇੱਥੇ ਸਲੋਤਰ ਬਹੁਤ ਫਿਰ ਉਤਰੇ ਜੇ ਝੂਠ ਮਾਰ।
ਥੋੜੇ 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 ਕਰਕੇ ਜੀ, ਥੋੜੇ ਥੋੜੇ ਕਰਕੇ ਕਿਤੇ ਲੱਖ ਲੈ ਲਿਆ, ਕਿਤੇ 2 ਲੱਖ ਲੈ ਲਿਆ ਜੀ। ਇਸ ਤਰ੍ਹਾਂ 12 13, 13 13 ਹੋ ਸਕਦਾ, 14 ਵੀ ਹੋ ਸਕਦਾ ਜੀ, ਪਰ ਲਏ ਥੋੜੇ ਥੋੜੇ ਕਰਕੇ ਮੈਂ ਉਦੋਂ ਬਾਅਦ ਵਿਆਜ ਪਾ ਕੇ, ਵਿਆਜ ਪਾ ਕੇ,
ਹਾਂ, ਸਹੀ ਸਹੀ ਦੱਸ। ਇਹ ਬੀਬੀ ਤੂੰ 25 ਕਹਿ ਰਹੀ ਹੈ, ਇਹ ਵੇਖੋ ਪੁੱਤ, ਸਹੀ ਸਹੀ ਦੱਸੋ, ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ। ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ।
ਵਿਆਜ ਪਾ ਕੇ ਜੀ ਇਹਨਾਂ ਦਾ।
ਵਿਆਜ ਤੇਰਾ ਬਾਅਦ ਚ ਜੋੜਦੇ ਆ, ਪਹਿਲਾਂ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ।
ਬੀਬੀ ਇਧਰ ਆ ਗਾਂ।
ਪੈਸੇ ਵੀਰ ਜੀ 6 ਲੱਖ ਦਾ ਬੈਂਕ ਵਾਲਾ ਗਿਆ, ਬੇਸ਼ੱਕ ਨਹੀਂ ਪੁੱਛ ਲਓ।
ਹਾਂ, ਆਓ।
6 ਲੱਖ।
ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ ਜੀ ਸਾਰੇ।
ਹਾਂ,
ਅੱਛਾ, 6 ਲੱਖ ਬੈਂਕ ਵਾਲਾ ਪਿਆ।
ਹੂੰ
ਤੁਸੀਂ ਜਿਹਦੇ ਕੋਲ
6 ਲੱਖ ਇਹਨੇ ਇਹਨਾਂ ਤੋਂ ਮੈਂ ਤੋਂ ਫੜ ਕੇ ਦਿੱਤਾ,
ਵਿਆਜ ਤੇ।
ਹੂੰ 12 ਲੱਖ ਹੋ ਗਿਆ।
ਬੇਸ਼ੱਕ ਪੁੱਛ ਸਕਦੇ।
ਹਾਂ,
ਹਾਂਜੀ।
12 ਹੋ ਗਿਆ ਤੇ ਢਾਈ ਦੀਆਂ ਟੂਮਾਂ ਗਹਿਣੇ ਕਰਕੇ ਦਿੱਤੀਆਂ।
ਹੂੰ 14.5 ਹੋ ਗਿਆ।
ਸਾਢੇ 14 ਹੋ ਗਿਆ।
ਹਾਂ ਹਾਂ,
7 ਦੀ ਗਿਰਜੇ ਆ ਤੇ ਜ਼ਮੀਨ ਗਹਿਣੇ ਕੀਤੀ ਹੈ, 4.5 ਦੀ ਇੱਜ਼ਤ ਕੀਤੀ ਹੈ।
ਬਸ ਵੀ ਬਾਬਾ ਸਹੀ ਸੀ ਦੱਸ ਯਾਰ, ਇਮਾਨਦਾਰੀ ਨਾਲ ਦੱਸ।
ਮੈਂ ਜਿਹੜੀ ਗੱਲ ਸੱਚ ਦੱਸੀ ਆ ਜੀ, ਇਹ ਹੁਣ ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ ਉਹ 1.5 ਸਾਲ ਹੋ ਗਿਆ ਸਾਨੂੰ।
ਇਹਨੂੰ ਨਾ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ, ਹੁਣ ਤੇਰੇ ਸਰੋਤਰ ਫਿਰੂਗਾ, ਤੈਨੂੰ ਦੱਸਤਾ।
ਮੈਂ ਜਿਹੜੀ ਗੱਲ ਸੱਚ ਕਹੂੰਗਾ, ਜਿੱਥੇ ਜਿੱਥੇ ਜੀ ਝੂਠ ਨਹੀਂ ਬੋਲਦਾ।
ਅਸੀਂ ਭੈਣ ਬਣਾ ਕੇ ਤੈਨੂੰ ਬੱਚੀਆਂ ਤੇ ਤਰਸ ਨਹੀਂ ਆਇਆ ਓਏ ਚਵਲ ਬੰਦਿਆ ਹੈ?
ਜਿਹੜੀ ਗਲਤੀ ਹੋ ਗਈ ਜੀ, ਗਲਤੀ ਜਿਹੜੀ ਹੋ ਗਈ।
ਸਹੀ ਦੱਸ ਕਿੰਨੇ ਲੱਖ ਦੀ ਆ, ਬੋਲ, ਹੋਰ ਸੋਚ, ਜੇਬ ਚ ਪਾਇਆ ਤੂੰ ਪੈਸੇ?
ਥੱਲੇ ਕਰ ਲੈ ਹੱਥ ਦੋ ਵਾਰ ਤਾਂ।
ਇੱਕ ਨਾ ਸੋਟੀ ਲਿਆ ਮਾੜਾ ਜਿਹਾ, ਜੇ ਨਹੀਂ ਮੰਨਦਾ ਨਾ, ਸੱਚ ਸੱਚ ਦੱਸ ਓਏ।
ਨਹੀਂ, ਸੱਚ ਦੱਸੀ ਜਾਂਦਾ, ਜਿਹੜੀ ਗੱਲ ਸੱਚ ਹੈ।
ਹਾਂ, ਮੈਂ ਤੈਨੂੰ ਦੱਸਤਾ,
ਵਿਆਜ ਪਾ ਕੇ ਭੈਣ ਨੂੰ ਇਹਨੇ ਬਣਾਇਆ ਜੀ ਇਹਨਾਂ ਨੇ 24-25 ਲੱਖ ਰੁਪਇਆ
ਵਿਆਜ ਪਾ ਕੇ ਬਣਾਇਆ ਬੀਬੀ ਕੇ ਵੱਖਰੇ ਆ?
ਵਿਆਜ ਪਾ ਕੇ ਜੀ, ਵਿਆਜ ਪਾ ਕੇ।
ਵਿਆਜ ਤੋਂ ਬਿਨਾਂ ਜੀ। ਵਿਆਜ ਤੋਂ ਬਿਨਾਂ ਵੀ ਮੇਰੇ।
ਕਿੰਨੇ ਸਹੀ ਸਹੀ ਦੱਸੋ ਤੁਸੀਂ ਵੀ ਉਹ ਨਹੀਂ।
ਮੈਂ ਵੀ ਮੇਰਾ ਆਪਾਂ ਨਾ ਮੈਂ ਝੂਠ ਮਾਰਾਂ, ਅੱਜ ਨਾ ਮਾਰਾਂ, ਮੈਂ ਕੱਲ ਮੇਰੇ ਕੋਲੇ ਪ੍ਰੂਫ ਹੋਏ, ਹੁਣ ਮੈਂ ਗੱਲ ਕਰਵਾ ਦਿੰਦੀ ਆ।
15 ਲੱਖ ਰੁਪਈਆ ਬਾਬਾ ਬਣ ਗਿਆ। ਹੋਰ ਸੋਚ ਲੈ, ਕੋਈ ਨਹੀਂ, ਤੇਰੇ ਕੋਲ 2 ਮਿੰਟ ਟਾਈਮ ਆ, ਕੋਈ ਲਏ ਹੋਣੇ ਆ।
ਸੱਚ ਦੱਸੂਗਾ ਬਾਬਾ ਜੀ, ਤੁਹਾਡੇ ਮੂਹਰੇ ਨਹੀਂ ਝੂਠ ਬੋਲਦਾ ਬਾਈ।
ਹਾਂ।
ਗੁਰੂ ਦੀਆਂ ਲਾਡਲੀਆਂ ਫੌਜਾਂ, ਨਹੀਂ ਝੂਠ ਬੋਲਦਾ ਤੁਹਾਡੇ।
15 ਲੱਖ ਰੁਪਈਆ ਹੋਰ ਨਹੀਂ ਫਿਰ 25 ਤੇ 10 ਦਾ ਫਰਕ ਬਹੁਤ ਆ ਯਾਰ।
ਹੈਗਾ ਜੀ। ਹਾਂ, ਨਹੀਂ, 25 ਫਿਰ ਵਿਆਜ ਪਾ ਕੇ ਤਾਂ ਬਣਨਾ ਹੀ ਬਣਨਾ ਜੀ ਇਹਨਾਂ ਦਾ। ਫਿਰ 25 ਉਹ ਵਿਆਜ ਮੈਨੂੰ ਪੈਣਾ।
ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ ਦਿੱਤੇ, ਤੈਨੂੰ ਇਹ ਤੇ ਤਰਸ ਨਹੀਂ ਆਇਆ ਓਏ?
ਇਹਨਾਂ ਨੇ ਵਿਆਜ ਤੇ ਲਏ। ਗਲਤੀ ਹੋ ਗਈ, ਗਲਤੀ ਹੋ ਗਈ,
ਹੈ ਤਰਸ ਨਹੀਂ ਆਇਆ ਤੈਨੂੰ ਇਹਨਾਂ ਤੇ?
ਗਲਤੀ ਹੋ ਗਈ ਬਾਬਾ ਜੀ,
ਇੱਥੋਂ ਤੱਕ ਜੀ ਵੀਰ ਜੀ ਇਹਨਾਂ ਕੋਲ ਇੰਨੀ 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 ਬੇਰੁਖੀ ਨਾਲ ਸਾਡੇ ਨਾਲ ਪੇਸ਼ ਆਇਆ ਨਾ, ਇੰਨੀ ਬੇਰੁਖੀ ਨਾਲ, ਇੱਥੋਂ ਤੱਕ ਮੈਨੂੰ ਇਹ ਵੀ ਵਰਡ ਬੋਲਿਆ, ਕਹਿੰਦਾ ਤੂੰ ਭੌਂਕਦੀ ਆ।
ਬਾਬਾ ਜੀ ਗਲਤੀ ਹੋ ਗਈ। ਨਹੀਂ ਪੁੱਤ,
ਮਤਲਬ ਕੀ ਹੈ ਭੌਂਕਦੀ
ਤੈਨੂੰ
ਮੈਂ ਤਾਂ ਨਹੀਂ, ਮੈਂ ਤਾਂ ਮਾਮਾ
ਆ?
ਯਾਰ ਤਰਸ ਨਹੀਂ ਆਇਆ?
ਜੀ ਕਹਿ ਕੇ ਤੁਹਾਨੂੰ। ਨਹੀਂ, ਗਲਤੀ।
ਸਾਨੂੰ ਰੋਣਾ ਆ ਰਿਹਾ ਸਾਨੂੰ, ਜਿਹੜੇ ਲੋਕ ਸਾਨੂੰ ਕਹਿੰਦੇ ਆ ਨਾ ਤੁਸੀਂ ਸਮਝੌਤੇ ਕਰਦੇ ਆ, ਸਾਨੂੰ ਗੁੱਸਾ ਚੜ ਰਿਹਾ ਮੈਨੂੰ ਇਸ ਬੰਦੇ ਤੇ ਬਹੁਤ ਵੀ ਮੈਂ।
ਤੂੰ ਮਾਮਾ ਹੁੰਦਾ, ਤੂੰ ਕਰਦਾ ਉਹ।
ਉਹਨਾਂ ਦਾ ਕੀ ਚੱਕਰ ਸੀ?
ਉਹਨਾਂ ਦਾ ਵੀ ਇਹੀ ਚੱਕਰ ਸੀਗਾ ਜੀ।
ਕਿੰਨਾਂ ਨੇ ਠੱਗੀ ਮਾਰੀ ਹੈ ਜੀ?
ਖਾਰੇ ਪਿੰਡ ਤੋਂ ਦੱਸੋ ਨਾਂ ਕੀ ਸੀ ਉਹਨਾਂ ਦਾ?
ਉਹਨਾਂ ਦਾ ਚੰਨੂ ਜੀ।
ਹੋਰ ਨਾਂ ਦੱਸ ਕੀ ਸੀ? ਫਿਰ
ਹੋਰ ਤਾਂ ਨਹੀਂ, ਇਸ ਚੰਨੂ ਹੀ ਲੈਂਦੇ ਨਾ।
ਇਹ ਇੱਕ ਦੋਸਾਂਝ ਵਾਲੇ ਵੀ ਕਹਿਣਾ ਹੁੰਦਾ ਸੀ ਬਈ।
ਨਹੀਂ, ਉਹ ਤਾਂ ਪੁੱਤ ਮੇਰਾ ਝੂਠ ਸੀਗਾ, ਉਹ ਤਾਂ ਸਾਹ ਤੋਂ ਕੁਛ ਨਹੀਂ ਸੀਗਾ।
ਹਾਂ, ਤੇ ਫਿਰ ਕਿਉਂ?
ਤੂੰ
ਕੀ ਕੀਤਾ ਹੈ? ਪੈਸਿਆਂ ਦਾ ਕੀ ਕੀਤਾ ਇੰਨੇ ਪੈਸਿਆਂ ਦਾ?
ਪੈਸੇ ਘਰੇ ਜੀ ਬਸ ਕੋਈ ਸੁੱਖਾਂ ਤੇ ਲਾਗੇ, ਕੁਛ ਹੁਣ ਲੱਗੀ ਗਏ ਜੀ ਸਾਰੇ।
ਵਿਆਹ ਦੂਜੀ ਵਾਰ ਕਰਾਇਆ?
ਸੁੱਖਾ ਇੰਨੀਆਂ।
ਵਿਆਹ ਦੂਜੇ ਵਾਰੇ ਇਹਨਾਂ ਨੇ ਕਰਾ ਕੇ ਦਿੱਤਾ ਜੀ, ਨਾਲ ਨਾਲ ਹੀ ਗਏ ਸੀ।
ਸ਼ਰਮ ਨਹੀਂ ਆਈ ਤੇਰਾ ਘਰ ਵਸਾਇਆ ਓਏ?
ਘਰ ਵਸਾਇਆ ਜੀ, ਗਲਤੀ ਜਿਹੜੀ ਹੋ ਗਈ।
ਹੈ
ਤੂੰ ਤਾਂ ਰੋਲ ਕੇ ਧਰਤੇ ਆ ਓਏ।
ਹੈ ਤੇਰੇ ਧੀਆਂ ਕਿੰਨੀਆਂ ਐ?
ਇੱਕੋ ਹੀ ਹੈ।
ਪੁੱਤ ਮਰ ਗਿਆ ਸੀ?
ਇਹ ਹੈ ਨਹੀਂ ਜੀ, ਮਰ ਗਿਆ ਜੀ।
ਤੈਨੂੰ ਸ਼ਰਮ ਨਹੀਂ ਆਈ? ਪੁੱਤ ਲੋਕੀ ਰੱਬ ਤੋਂ ਮੰਗਦੇ ਆ, ਤੂੰ ਚਿੱਟੇ 'ਚ ਮਰ ਗਿਆ
ਮਰਿਆ ਕਿਵੇਂ ਉਹ?
ਚੱਟਾ ਲਾ ਕੇ ਦਿੱਤਾ,
ਤੇਰਾ ਪੁੱਤ, ਤੈਨੂੰ ਸਜ਼ਾ ਦਿੱਤੀ ਰੱਬ ਨੇ, ਤੁਸੀਂ ਫੇਰ ਇਹ ਕੁਛ ਕਰਦੇ ਹੋ।
ਤੈਨੂੰ ਸਜ਼ਾ ਦਿੱਤੀ ਰੱਬ ਨੇ।
ਦੱਸ ਉਹ ਕਿਵੇਂ ਕਿਵੇਂ ਬਣਾਇਆ? ਆ ਆ ਆ ਗੋਲ ਰੱਖਿਆ ਹੀ ਨਾ ਤੂੰ।
ਚੱਲ।
ਵਿੱਚ ਰੱਖਦਾ ਸੀਗਾ ਜੀ ਉਹਨੂੰ।
ਚੱਲ ਉੱਥੇ ਕੀ ਕਿਵੇਂ ਬਣਾਇਆ ਦੱਸ, ਆ ਜਾ ਦੱਸ, ਖੋਲ ਬੂਆ।
ਖੋਲ ਆਪ ਹੀ ਖੋਲ। ਉਹ
ਆ ਕਿਵੇਂ ਬਣਾਇਆ ਇਹਨਾਂ ਦੇ ਘਰੇ?
ਇਹ ਜੀ ਬੰਤਾ ਕਰਾਈ ਹੈ ਜੀ, ਬਾਕੀ ਕੋਈ ਸੇਵਾ ਕਰ ਲਿਆ ਕਰੋ ਤੁਸੀਂ।
ਨਹੀਂ ਮੰਨਤਾ ਕਰਾਈ ਐ।
ਹਾਂਜੀ।
ਪੀਰ ਆ ਕੁਛ ਕਹਿੰਦੇ ਆ ਵੀ 20-20 ਲੱਖ ਦੀਆਂ ਠੱਗੀਆਂ ਮਾਰੋ।
ਉਹ ਸਿਗਰਟਾਂ ਦੇ ਵਿੱਚ ਸਿਗਰਟਾਂ ਨਹੀਂ, ਗਲਤੀ
ਆ ਤੂੰ ਘਰੇ ਬਣਾ ਗਿਆ ਉਹਨਾਂ ਦੇ ਏਡੀ ਉਹ ਕਬਰ ਕੀ ਬਣਾ, ਕੀ ਹੈ ਚੀਜ਼, ਦਰਗਾਹ ਕੀ ਬਣਾਈ ਹੈ?
ਬਾਬੇ 11ਵੀਂ ਦੀ ਜਗ੍ਹਾ ਬਣੀ, ਮੈਂ ਸੇਵਾ ਕਰ ਲਿਆ।
ਨਹੀਂ ਸੇਵਾ ਕਰ ਲੈਣਗੇ ਠੀਕ ਹੈ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ ਵਹਿਮ ਭਰਮ ਚ ਪਾ ਕੇ ਤੋੜਾ ਕਿੱਥੇ ਨੱਪਿਆ ਈ
ਨਹੀਂ ਤੇ ਤੂੰ ਚੱਪਲਾਂ ਪਾ ਕੇ ਤਾਂ ਤੂੰ ਅੰਦਰ ਆਈ ਜਾਂਦਾ।
ਉਹ ਇੱਥੇ
ਹੈ?
ਬੈਟਰੀ ਟਾਰਚ ਲੈ ਕੇ ਵੀਰੇ।
ਮੈਂ ਟੋਆ ਪੱਟ ਕੇ ਜੀ, ਫਿਰ ਟੋਆ ਪੱਟ ਕੇ ਜੀ, ਉਸ ਤੋਂ ਬਾਅਦ ਵਿੱਚ ਸਮਾਨ ਰੱਖ ਦਿੰਦਾ ਸੀ।
ਆ ਸੱਪ ਜੇ ਬਣਾਏ ਐ, ਤੂੰ ਬਣਾਏ ਸੀ?
ਇਹ ਮਾਇਆ ਜੀ ਇਹਨਾਂ
ਕਾਹਤੋਂ ਬਣਾਏ ਸੀ ਸੱਪ?
ਆਹ ਵੇਖੋ ਜੀ,
ਕਾਹਤੋਂ ਬਣਾਏ ਸੀ?
ਇਹ ਗੁੱਗਾ ਪੱਪੂ ਚਲਾਤੇ ਜੀ।
ਨਹੀਂ ਗੁੱਗਾ ਕਹਿੰਦਾ ਵੀ ਆਹ ਖਜ਼ਾਨੇ ਕੱਢ ਕੇ ਦਿਓ।
ਨਹੀਂ ਜੀ, ਨਹੀਂ, ਨਹੀਂ ਜੀ।
ਹੈ
ਆਹ ਵੇਖ ਲਓ। ਅੱਛਾ, ਇੱਥੋਂ ਤੋੜਾ ਕੱਢਿਆ ਸੀਗਾ ਵੀ ਇਹ ਨਕਲੀ ਸੋਨਾ।
ਹਾਂ,
ਬੀਬੀ ਆ ਇੱਥੇ, ਇੱਥੇ ਗੱਲ ਕਰ।
ਆ ਗਈ ਵੀਰ ਜੀ, ਆ ਗਈ। ਹਾਂਜੀ।
ਇਹਨੇ ਕੀ ਨੱਪਿਆ ਸੀ ਪਹਿਲਾਂ?
ਇੱਥੇ ਇਹਨੇ ਟੋਆ ਪਟਾ ਕੇ ਤੋੜਾ ਨੱਪਿਆ।
ਟੋਆ ਪਟਾ ਕੇ ਜੀ, ਟੋਆ ਤੋਂ ਦੂਜਾ ਘੜਾ ਨੱਪਿਆ ਜੀ ਇੱਥੇ।
ਹੋਰ ਕਿੰਨੇ ਕਿੰਨੇ ਘਰਾਂ 'ਚ ਇਹੋ ਜਿਹੀਆਂ ਠੱਗੀਆਂ ਮਾਰੀਆਂ ਓਏ?
ਦੱਸ।
ਬਸ ਉਹ ਇੱਕ ਚੱਦੂ ਸੀਗਾ ਜੀ, ਇਹੀ ਹੈ ਜੀ ਬਸ।
ਕਿੰਨੇ ਕਿੰਨੇ ਦੀ ਸੀ?
ਆ ਡੰਡਾ ਲਿਆ ਕੁੜੀਏ, ਫੜਾ ਪੁੱਤ ਨੂੰ।
ਉਹ ਫੜ ਕੇ ਲਿਆ ਆਵੇ ਪੈ ਸਾਡੇ ਆਵੇ।
ਸੰਗਤ ਵੀ ਦੱਸੂਗੀ ਜਿਹੜੀ ਤੇਰੇ ਨਾਲ ਉੱਥੇ ਜਿਨ੍ਹਾਂ ਨਾਲ ਮਾਰੀ ਠੱਗੀ, ਤੂੰ ਮੂੰਹ ਤੇ ਕੇ ਡਰਦੇ।
ਦੱਸ ਦੱਸ ਫਿਰ ਇਹ ਚ ਕਿਵੇਂ ਰੱਖਦਾ ਰਿਹਾ ਤੌੜਾ ਨੱਪ ਕੇ?
ਦੇਖੇ ਚ ਪਾ ਕੇ ਤੇ ਵਿੱਚ ਛੱਡ ਦਿੰਦਾ ਸੀਗਾ ਜਦੋਂ ਪਾਸੇ ਹਟ ਜਾਂਦਾ ਸੀ।
ਤੁਹਾਨੂੰ ਪਤਾ ਲੱਗਿਆ?
ਨਹੀਂ ਜੀ, ਸਾਨੂੰ ਰਾਹ
ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ।
ਵੀਰ ਜੀ, ਜਦੋਂ ਸਾਨੂੰ
ਅਸੀਂ ਰੋ ਪਿੱਟ ਕੇ ਮਰ ਗਏ। ਅਸੀਂ ਕਿਸੇ ਤੋਂ ਕੀ ਲੈ ਲਿਆ? ਕੀ ਲੈਣਾ ਅਸੀਂ ਕਿਸੇ ਤੋਂ?
ਨਹੀਂ ਵੀਰ ਜੀ, ਨਹੀਂ, ਕੁਛ ਨਹੀਂ ਲਿਆ। ਮੇਰੀ ਗੱਲ ਸੁਣ ਵੀਰ ਜੀ, ਜੇ ਅਸੀਂ ਇਹਦੇ ਭਰੋਸਾ ਕਰ ਲੈਣੇ, ਇਹ ਕੰਮ ਸੀ ਸਾਡੇ ਨਾਲ।
ਸਵਾਲ ਕਰ ਸਕਦੀ?
ਕਰ, ਕਰ ਕੋਈ।
ਜਿਹੜੀ ਆ ਕਬਰ ਆ, ਕਬਰ ਤੂੰ ਮੰਨਦਾ ਤਾਂ 11ਵੀਂ ਵਾਲੇ ਪੀਰ ਨੂੰ ਆ, ਇੱਥੇ ਦਫਨਾਈ ਦੱਸ ਕਿਹਦੀ ਹੋਈ ਆ ਮੈਨੂੰ?
ਹਾਂਜੀ। ਕਿਸੇ ਦੀ ਨਹੀਂ।
ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ?
ਇਹ ਤਾਂ ਸੇਵਾ ਕਰਨੀ।
ਸੇਵਾ
ਨਹੀਂ, ਇੱਕ ਮਿੰਟ, ਇੱਕ ਮਿੰਟ। ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਬੂਟ ਪਾ ਕੇ ਇੱਥੇ ਆਈ ਜਾਣਾ, ਅਸੀਂ ਤਾਂ ਚੱਪਲਾਂ ਲਾਹ ਕੇ ਆਏ ਸਤਿਕਾਰ ਨਾਲ।
ਇੱਥੇ ਕਿਹੜਾ ਕੁਛ ਹੈਗਾ ਜੀ? ਇਹਨੂੰ ਪਤਾ ਹੀ ਆ ਵੀ ਇੱਥੇ ਕੁਛ ਨਹੀਂ।
ਹੈਂ?
ਇਹ ਢੌਂਗੀ ਸਾਧੂ ਆ ਸ਼ਰੇਆਮ। ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ, ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ, ਦੇਵੀ ਦੇ ਕੀ ਲੈਣਾ ਅਸੀਂ ਕਿਸੇ ਤੋਂ?
ਨਹੀਂ ਵੀਰ ਜੀ, ਨਹੀਂ, ਕੁਛ ਨਹੀਂ ਲਿਆ। ਮੇਰੀ ਗੱਲ ਸੁਣ ਵੀਰ ਜੀ, ਜੇ ਅਸੀਂ ਇਹਦੇ ਭਰੋਸਾ ਕਰ ਲੈਣੇ, ਇਹ ਕੰਮ ਸੀ ਸਾਡੇ ਨਾਲ।
ਸਵਾਲ ਕਰ ਸਕਦੀ?
ਕਰ, ਕਰ ਕੋਈ।
ਜਿਹੜੀ ਆ ਕਬਰ ਆ, ਕਬਰ ਤੂੰ ਮੰਨਦਾ ਤਾਂ 11ਵੀਂ ਵਾਲੇ ਪੀਰ ਨੂੰ ਆ, ਇੱਥੇ ਦਫਨਾਈ ਦੱਸ ਕਿਹਦੀ ਹੋਈ ਆ ਮੈਨੂੰ?
ਹਾਂਜੀ। ਕਿਸੇ ਦੀ ਨਹੀਂ।
ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ?
ਇਹ ਤਾਂ ਸੇਵਾ ਕਰਨੀ।
ਸੇਵਾ
ਨਹੀਂ, ਇੱਕ ਮਿੰਟ, ਇੱਕ ਮਿੰਟ। ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਬੂਟ ਪਾ ਕੇ ਇੱਥੇ ਆਈ ਜਾਣਾ, ਅਸੀਂ ਤਾਂ ਚੱਪਲਾਂ ਲਾਹ ਕੇ ਆਏ ਸਤਿਕਾਰ ਨਾਲ।
ਇੱਥੇ ਕਿਹੜਾ ਕੁਛ ਹੈਗਾ ਜੀ? ਇਹਨੂੰ ਪਤਾ ਹੀ ਆ ਵੀ ਇੱਥੇ ਕੁਛ ਨਹੀਂ।
ਹੈਂ?
ਇਹ ਢੌਂਗੀ ਸਾਧੂ ਆ ਸ਼ਰੇਆਮ। ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ, ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ, ਦੇਵੀ ਦੇਵਤੇ ਦੀ। ਅਸੀਂ ਤਾਂ ਕਿਤੇ ਵੀ ਗਏ ਆ ਨਾ, ਅਸੀਂ ਚੱਪਲ ਲਾਹ ਕੇ ਪੈਰ ਧੋ ਕੇ ਅੰਦਰ ਜਾਂਦੇ, ਜਰਾਬ ਲਾਹ ਕੇ। ਇਹ ਢੌਂਗੀ, ਇਹ ਕੁੱਤਾ ਇੱਥੇ ਅੰਦਰ ਵੜਿਆ ਤੇ ਇਹਨੇ ਚੱਪਲਾਂ ਅੰਦਰ ਲੈ ਕੇ ਵੜਿਆ।
ਭੁਲੇਖੇ ਨਾਲ ਵੜ ਗਿਆ ਜੀ ਉਹਨੂੰ।
ਨਹੀਂ, ਇੱਕ ਮਿੰਟ, ਵੜਿਆ ਤਾਂ ਸੀ ਨਾ ਅੰਦਰ ਹੁਣ ਤੂੰ?
ਤੂੰ ਜਿਹਦੀ ਸੇਵਾ ਕਰਦਾ, ਤੈਨੂੰ ਇਹ ਨਹੀਂ ਪਤਾ?
ਨਹੀਂ, ਮੈਂ ਭੁਲੇਖੇ ਨਾਲ ਵੜ ਗਿਆ ਜੀ।
ਸੇਵਾ ਕਿਹਦੀ ਕਰਦਾ ਤੂੰ?
ਮੈਂ ਮਾਤਾ ਦੀ ਕਰਦਾ।
ਕਾਲਕਾਂ ਦੇ ਕਿੰਨੇ ਰੂਪ ਆ?
ਚਾਰ ਰੂਪ ਆ ਜੀ।
ਕਿਹੜੇ ਕਿਹੜੇ ਰੂਪ ਆ?
ਮਾਤਾ ਭੱਦਰ ਕਾਲੀ, ਸ਼ਮਸ਼ਾਨ ਦੀ ਕਾਲੀ ਤੇ ਮਹਾਂ ਕਾਲੀ।
ਹੋਰ ਚੌਥਾ?
ਇੱਕ ਵਿੱਚ।
ਹੁਣ ਤੂੰ ਖਵਾਜੇ ਦੀ ਕੜਾਹੀ ਦੇ ਕੇ ਆਇਆ।
ਹਾਂਜੀ।
ਖਵਾਜਾ ਅਜਮੇਰ ਸ਼ਰੀਫ ਜਗ੍ਹਾ ਬਣੀ ਹੈ, ਬੜੀ ਸਤਿਕਾਰਯੋਗ ਹੈ, ਦੁਨੀਆ ਸੀਸ ਝੁਕਾਉਂਦੀ ਉੱਥੇ। ਖਵਾਜਾ ਤੈਨੂੰ ਖਵਾਜਾ ਪੀਰ ਕਹਿੰਦਾ ਵੀ ਇਹ ਕੜਾਹੀਆਂ ਦੇ ਕੇ ਲੋਕਾਂ ਨਾਲ ਠੱਗੀਆਂ ਮਾਰ? ਨਹੀਂ, ਕਿਹੜਾ ਪੀਰ ਕਹਿੰਦਾ ਮੈਨੂੰ ਦੱਸੋ।
ਨਹੀਂ, ਕੋਈ ਨਹੀਂ।
ਇਲਾਜ ਕਰਦਾ ਤੂੰ?
ਇਲਾਜ ਨਹੀਂ ਮੈਥੋਂ ਨਹੀਂ ਹੁੰਦਾ ਜੀ, ਮੈਂ ਤਾਂ।
ਕਿੰਨੇ ਲੋਕਾਂ ਦੇ ਇਲਾਜ ਕਰ ਕਰ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ।
ਬੋਲ, ਬੋਲ ਕੇ ਤਾਂ ਦੱਸ ਯਾਰ।
ਸਰਟੀਫਿਕੇਟ ਬਣਿਆ ਤੇਰਾ ਕੋਈ?
ਨਹੀਂ ਬਣਿਆ।
ਗੱਦੀ ਦਾ?
ਨਹੀਂ ਬਣਿਆ।
ਅਸੀਂ ਇਹਨਾਂ ਦੇ ਖਿਲਾਫ ਲੜਦੇ ਆਂ। ਆ ਸੁਣ ਲਓ, ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਾਨੀਆਂ ਬਣ ਬਣ ਲੋਕਾਂ ਨੂੰ ਕਹਿੰਦੇ ਸਾਡੇ ਤੇ ਮਾਤਾ ਆ ਗਈ, ਦੇਵੀਆਂ ਆ ਗਈਆਂ।
ਸਾਡਾ ਤੁਸੀਂ ਸਾਥ ਕੀ ਦੇਣਾ ਸੀ? ਤੁਸੀਂ ਸਾਨੂੰ ਬਦਨਾਮ ਕਰਕੇ ਰੱਖਤਾ ਵੀ ਸਮਝੌਤੇ ਕਰ ਲਏ। ਇੱਥੇ ਕਾਰਵਾਈ ਕਰਾਉਣੀ ਹੈ ਫੁੱਲ, ਇਹ ਤੋਂ ਸਾਰੇ ਪੈਸੇ ਵਸੂਲਣੇ ਆ।
ਇਹ ਬੀਬੀ ਹਰਾਂ ਤੋਂ ਕਿੰਨੇ ਲੱਖ ਦੀ ਠੱਗੀ ਮਾਰੀ ਹੈ? ਤੂੰ ਆਪਦੇ ਮੂੰਹੋਂ ਕਿੰਨੀ ਦੱਸ।
15 ਲੱਖ ਹੋਊਗਾ ਜੀ।
15 ਲੱਖ ਦੀ?
ਹਾਂਜੀ।
15 ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਤੋਂ?
ਹਾਂ, ਬਾਕੀ ਇਹਨਾਂ ਦਾ ਵਿਆਜ ਵੀ ਪੈ ਕੇ।
ਠੀਕ ਹੈ।
ਹਾਂ।
ਤੇ ਖਾਰੇ ਵਾਲਿਆਂ ਤੋਂ ਕਿੰਨੇ ਦੀ ਲੱਖ ਦੀ ਮਾਰੀ ਠੱਗੀ?
ਉਹਨਾਂ 3.5 ਸੀਗਾ ਜੀ ਉਹਨਾਂ ਦਾ।
3.5 ਦੀ?
ਹਾਂਜੀ।
ਠੀਕ ਹੈ।
ਜਿਹੜੇ ਦੋਸਾਂਝ ਵਾਲੇ ਕਹਿੰਦੇ ਉਹ ਕਿੱਥੇ ਆ?
ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ?
ਉਹਨਾਂ ਦਾ ਕੋਈ ਵੀ ਨਹੀਂ। ਉਹਨਾਂ ਦਾ ਕੇਸ ਪੈ, ਉਹਨਾਂ ਨੇ ਚੈੱਕ ਲਾਇਆ ਜੀ।
ਚੈੱਕ ਦਿੱਤਾ ਹੀ ਤੂੰ?
ਹਾਂ, ਚੈੱਕ ਦਿੱਤਾ ਸੀ ਉਹਨਾਂ ਨੇ। ਚੈੱਕ ਅਦਾਲਤ ਲਾਤਾ ਉਹ।
ਨਹੀਂ, ਉਹਨਾਂ ਨੇ ਤਾਂ ਲਾਉਣਾ ਹੀ ਹੈ, ਉਹ ਕੀ ਕਰਨ ਲੋਕ?
ਹਾਂ ਹਾਂ।
ਪਹਿਲਾਂ ਤਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਲੋਕ ਗੁੰਮਰਾਹ ਹੋ ਕੇ ਇਹਨਾਂ ਚੌਂਕੀਆਂ ਤੇ ਜਾਂਦੇ, ਇਹਨਾਂ ਦੇ ਢੋਂਗੀ ਸਾਧਾਂ ਦੇ। ਸਭ ਤੋਂ ਪਹਿਲਾਂ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗੁੰਮਰਾਹ ਕੀਤਾ, ਇਹਨੇ ਸਭ ਤੋਂ ਪਹਿਲਾਂ ਕੀ ਕਿਹੜੇ ਤਵੀਤ ਕੱਢੇ ਸੀ?
ਕੋਈ ਨੱਪਿਆ ਹੋਵੇ ਯਾਰ।
ਹਾਂਜੀ।
ਤਵੀਤ ਰੱਖੇ ਕਦੋਂ ਸੀ?
ਤੁਰਤੀ ਰੱਖੀ ਸੀ।
ਪਹਿਲਾਂ ਉਹਦੇ ਰੱਖ ਕੇ, ਮੈਂ ਤੈਨੂੰ ਬੀਬੀ ਕਿਹਾ ਸੀ ਨਾ
ਹਾਂ, ਉਹਦੇ ਕੋਲ।
ਵੀਰ ਜੀ ਮੈਂ
ਵੀ ਤੁਰਤ ਇਹਨਾਂ ਨੇ ਰੱਖੇ ਆ, ਰੱਖ ਕੇ ਸ਼ੀਸ਼ੀ ਕੱਢੀ ਐ। ਸ਼ੀਸ਼ੀ ਕਿੱਥੋਂ ਲਈ ਸੀ ਉਹ ਓਏ?
ਉਹ ਘਰੋਂ ਲਿਆ ਸੀ।
ਪੁਰਾਣੀ ਸ਼ੀਸ਼ੀ ਲਈ ਸੀ?
ਹਾਂਜੀ ਹਾਂਜੀ।
ਕਿੱਥੇ ਨੱਪੀ ਸੀ? ਚੱਲ ਓਏ, ਚੱਲ।
ਆਹ ਵੇਖ ਲਓ, ਸੋਨਾ ਪਿਆ।
ਯਾਰ ਤੁਸੀਂ ਜਮਾਂ ਹੀ ਯਾਰ ਬੇੜਾ ਗਰਕ ਕਰਤਾ, ਇੱਕ ਨਸ਼ਿਆਂ ਦਾ ਦਰਿਆ, ਇੱਕ ਤੁਹਾਡਾ ਪਖੰਡ ਦਾ ਦਰਿਆ, ਯਾਰ ਲੋਕਾਂ ਨੂੰ ਗੁੰਮਰਾਹ ਕਰ ਰਹੇ। ਕਿੱਥੋਂ?
ਆਵੇ ਵੀਰ ਜੀ, ਆਹ ਟੋਆ ਬਣੇ ਪਿਆ ਆਹ।
ਆਹ ਟੋਆ ਪੱਟਿਆ ਸੀਗਾ?
ਹਾਂਜੀ ਹਾਂਜੀ।
ਅੱਛਾ, ਟੋਆ ਕਿੰਨਾ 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 ਡੂੰਘਾ ਪੱਟਿਆ?
4 ਕੁ ਫੁੱਟ ਪੱਟੇ।
ਹੈ?
4 ਫੁੱਟ।
4 ਫੁੱਟ ਨੱਪਿਆ। ਤੇ ਤਵੀਤ ਕਿੱਥੋਂ ਲਿਆਂਦੇ ਸੀ?
ਵੀਰ ਕੋਲੇ ਸੀ ਜੇਬ ਚ ਸ਼ੀਸ਼ੀ ਵੀ ਵਿੱਚ ਹੀ ਪਾ ਕੇ ਲਿਆ ਸੀ।
ਘਰੋਂ? ਤੇ ਸ਼ੀਸ਼ੀ? ਵਿੱਚ ਮਤਲਬ ਸ਼ੀਸ਼ੀ ਨੱਪਦੀ।
ਹਾਂਜੀ।
ਮਤਲਬ ਸਭ ਤੋਂ ਪਹਿਲਾਂ ਕੰਮ ਇੱਥੋਂ ਸ਼ੁਰੂ ਹੋਇਆ।
ਇੱਥੋਂ ਜੀ, ਹਾਂ।
ਆ ਵੇਖ ਲਓ, ਬੂਹੇ ਦੇ ਵਿੱਚੋਂ ਇਹਨੇ ਮਤਲਬ ਪਹਿਲਾਂ ਤਵੀਤ ਨੱਪ ਕੇ ਸ਼ੀਸ਼ੀ ਕੱਢ ਕੇ, ਮਤਲਬ ਲੋਕੋ ਸਮਝ ਜੋ ਹੁਣ ਆਪਾਂ ਪਟਾਉਣੇ ਆ ਇਹਦੇ ਤੋਂ ਪਹਿਲਾਂ ਘੜਾ।
ਜਿਹੜਾ ਖਾਲੀ ਨੱਪਿਆ ਵਿੱਚ।
ਹਾਂ ਹਾਂ ਹਾਂ।
ਹਾਂਜੀ।
ਠੀਕ।
ਹਟ ਤੋਂ ਕੀ ਟੰਗਿਆ ਹੋਇਆ ਸਾਹਮਣੇ?
ਉਹ ਵੀ ਇਸੇ ਲਈ ਹੈ ਜੀ, ਉਹ ਵੀ ਨਵਾਂ ਹੀ ਹੈ।
ਕੀ ਟੰਗਿਆ?
ਉਹ ਵੇਖੋ, ਉਹ ਵੀ ਡੇਢ ਸਿਰ ਟੰਗਿਆ ਹੋਵੇ।
ਉਹ ਵੀ ਇਸੇ ਲਈ ਹੈ।
ਆਏ ਆਹ ਕਾਲੀ ਜਿਹੜਾ।
ਹਾਂ,
ਇਹ ਕੀ ਦੱਬਿਆ ਓਏ?
ਇਹ ਤਵੀਤ ਹੈ ਜੀ।
ਇਹ ਕਿੱਥੋਂ ਲਿਆਂਦੇ ਸੀ?
ਕੀ ਰੇ ਕੀ
ਇਹਦਾ ਉਹ ਬਣਾ ਕੇ ਦਿੱਤੀ ਸੀ ਵੀ ਕੁਛ ਨਹੀਂ ਬੰਦਾ।
ਨਹੀਂ ਨਹੀਂ, ਮੈਨੂੰ ਇਹ ਦੱਸ ਪਹਿਲਾਂ, ਇੱਧਰ ਇਹਦੀ ਬੂਥੀ ਕਰ।
ਵੀ ਇਹ ਉਹੀ ਬਣਾਇਆ?
ਨਹੀਂ ਨਹੀਂ, ਇਹਨਾਂ ਤਵੀਤਾਂ ਨਾਲ ਕੀ ਹੁੰਦਾ?
ਇਹਨਾਂ ਨਾਲ ਹੁੰਦਾ ਤਾਂ ਕੁਛ ਨਹੀਂ ਇਹਨਾਂ ਨਾਲ।
ਕੀ ਕਿਹਾ ਸੀ ਤੁਹਾਨੂੰ ਬੀਬੀ, ਕੀ ਹੋਊਗਾ?
ਕੁਛ ਨਹੀਂ।
ਹਾਂਜੀ ਹਾਂਜੀ ਵੀਰ ਜੀ, ਸੱਚੀ ਆ ਗੱਲ ਤੁਹਾਡੀ।
ਨਹੀਂ, ਕੀ ਕਿਹਾ ਸੀ ਤੁਹਾਨੂੰ ਵੀ ਤਵੀਤ ਬੰਨਣ ਨਾਲ ਕੀ ਹੋਊ? ਕੀ ਕਿਹਾ ਸੀ ਉਹ?
ਕੁਛ ਨਹੀਂ ਹੁੰਦਾ ਜੀ।
ਨਹੀਂ, ਬੰਨੇ ਕਿਉਂ ਆ?
ਅੱਛਾ, ਇਹ ਉਹੀ ਪਖੰਡ ਹੀ ਬਣਾਇਆ।
ਖਾਂਦੀ ਹੈ ਜੀ।
ਚੱਲ ਜਿਹੜਾ
ਨਹੀਂ, ਬੰਨੇ ਕਿਉਂ ਆ ਯਾਰ, ਇਹ ਦੱਸ।
ਬੰਨੇ ਵੀ ਕੋਈ ਚੀਜ਼ ਦਾ ਪਹਿਰਾ ਨਹੀਂ ਲੱਗੇ ਜੀ, ਬਸ ਕੱਲਾ ਡਰਾਮਾ ਕੀਤਾ।
ਆ ਤੇ ਤੂੰ ਹੁਣ ਹੁਣ ਮੁੱਕਰੀ ਜਾਂਦਾ ਵੀ ਇੱਥੇ ਚੀਜ਼ਾਂ ਕਿਉਂ ਲੋਕਾਂ ਨੂੰ?
ਨਹੀਂ ਜੀ, ਚੀਜ਼ ਨਹੀਂ, ਮੈਂ ਤਾਂ ਕੋਈ ਕਹੇ ਵੀ ਚੀਜ਼ਾਂ ਆਉਂਦੀਆਂ ਕਰਕੇ ਤੇ ਵੀ ਡਰਦੇ ਕਰਕੇ ਸੀ।
ਹੁਣ ਲਵਾ ਖਾ ਪਹਿਰਾ ਆਪਦੇ ਤੇ,
ਨਹੀਂ ਜੀ ਪਤਾ।
ਚੱਲ ਜਿਹੜਾ ਘੜਾ ਡੱਬਿਆ ਉਹ ਕੱਢ।
ਲਵਾ ਲਾ।
ਹੁਣ ਸਾਹਮਣੇ ਤੁਹਾਡੇ ਕਢਾਉਣ ਲੱਗਿਆ, ਆਜੋ ਆ ਜਾ।
ਤੇ ਘਰੇ ਨਾ ਉਹਦੇ ਟਰੰਕ ਦੇ ਵਿੱਚ ਇੱਕ ਸੱਪ ਆ, ਠੀਕ ਆ, ਉਹਦੇ ਨਾਂ ਤੇ ਸਾਨੂੰ ਡਰਾ ਰਿਹਾ, ਆਖੇ ਦੇਵਤਾ ਨਹੀਂ
ਹੂੰ।
ਦੱਸੋ ਕਿਹੜਾ ਸੱਪ ਆ?
ਮੰਨਦਾ।
ਉਹ ਤਾਂ ਵੈਸੇ ਰੱਖਿਆ ਹੀ ਘਰੇ।
ਇਹ ਕਾਹਦਾ ਸੱਪ ਬਣਾਇਆ ਉਹ?
ਉਹ ਤਾਂ ਸੱਪ ਸੱਚੀ ਮੁੱਚੀ ਦਾ ਜੀ।
ਤੇ ਜ਼ਹਿਰ ਜੂਰ ਉਹਦਾ।
ਸੱਚੀ ਮੁੱਚੀ ਦਾ ਘਰੇ ਸੱਪ ਰੱਖ ਕੇ ਡਰਾਉਣਾ ਹੈ।
ਹਾਂਜੀ। ਬਸ।
ਇਹ ਵੀ ਤੇਰੇ ਕਾਨੂੰਨ ਚ ਨਹੀਂ।
ਕਿੱਦੇ ਯਾਰ ਲੋਕ।
ਹਾਂ, ਇਹ ਵੀ ਤੇਰੇ ਕਾਨੂੰਨ ਚ ਨਹੀਂ ਵੀ ਕਿਸੇ ਜਾਨਵਰ ਨੂੰ ਤੂੰ ਕੈਦ ਕਰ।
ਨਹੀਂ ਨਹੀਂ, ਕੈਦ ਕਰਕੇ ਡਰਾਉਣਾ।
ਨਹੀਂ ਨਹੀਂ, ਤੇ ਜ਼ਹਿਰ ਜੂਰੋ ਤਾਂ ਕਢਾਇਆ ਤੂੰ ਜੋਗੀ ਤੋਂ?
ਦੰਦ ਨਿਕਲ ਜਾਂਦੇ ਆ ਦੰਦ।
ਇੱਕ ਤਾਂ ਜੇਲ੍ਹੋਂ ਆ ਕੇ ਨਾ, ਜਦੋਂ ਜੇਲ੍ਹ ਚੋਂ ਆ ਗਿਆ, ਸੱਪ ਛੱਡਣਾ ਉਹ।
ਯਾਰ, ਕਮਾਲ ਹੀ ਹੋ ਗਈ।
ਹੁਣੇ ਛਡਵਾਓ।
ਨਹੀਂ, ਸੱਪ ਤੇਰੇ ਘਰੇ ਵੀ ਰੱਖੀ ਬਿਠਾ, ਹਜੇ ਵੀ ਰੱਖੀ ਬਿਠਾ?
ਇੱਕ ਗੱਲ ਸੁਣ ਮੇਰੀ। ਹਾਂਜੀ। ਚਲੋ ਚਾ ਪਹਿਲਾਂ ਤਵਾ ਪਾਟਾ ਕਹੀ ਲਿਆ, ਚੱਕੋ ਇਹਨੂੰ।
ਲਿਆ।
ਫੜਾ ਫੜਾ, ਚੱਕੂਗਾ ਆਪੇ, ਚੱਕੋ ਕਹੀ।
ਅੱਛਾ, ਖਾਲੀ ਤੌੜਾ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ?
ਆ ਕਹੀ ਚੱਕ।
ਚੱਲ ਚੱਲ।
ਆ ਪੱਟੋ।
ਕਿੰਨਾ ਕੁ ਡੂੰਘਾ ਆ ਵੇਖ ਭੈਣ, ਸੱਪ ਬਣਾਏ ਪਏ।
ਚੱਕ।
ਸੱਪ ਹੀ ਬੜੇ ਘੈਂਟ।
ਨਹੀਂ, ਕਿੰਨੇ ਫੁੱਟ ਆ?
4 ਫੁੱਟ ਡੂੰਘਾ ਜੀ।
ਚੱਲ ਪੱਟ।
ਬੜਾ ਨੱਪਿਆ ਵੇ ਇਹਦੇ ਚ।
ਨਹੀਂ, ਅਸੀਂ ਸੁਨਿਆਰੇ ਕੋਲੇ ਜਾਈਏ, ਸੁਨਿਆਰਾ ਆਖੇ ਪਿੱਤਲ।
ਬਾਹਰ ਖੋਲ, ਖੋਲ ਦੇ, ਖੋਲ ਦੇ।
ਨਹੀਂ, ਜਦੋਂ ਤੁਸੀਂ ਸੁਨਿਆਰੇ ਕੋਲੇ ਗਏ ਉਦੋਂ ਨਕਲੀ ਪਤਾ ਲੱਗਿਆ ਤੁਹਾਨੂੰ ਹੈ ਬੀਬੀ?
ਹਾਂਜੀ ਹਾਂਜੀ, ਫੇਰ ਹੀ ਪਤਾ ਲੱਗਾ, ਸਾਨੂੰ ਕੀ ਪਤਾ ਲੱਗਣਾ ਸੀ।
ਫਿਰ ਤੁਹਾਡਾ ਫੋਨ ਨਹੀਂ ਚੱਕਿਆ ਇਹਨੇ?
ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ, ਉਹ ਪੱਟ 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 ਪੱਟ। ਇੱਥੇ ਦੱਬਿਆ ਸੀ ਬੀਬੀ ਤੌੜਾ?
ਇਹਨੂੰ ਪਤਾ ਹੈ, ਇਹਨੇ ਦੱਬਿਆ।
ਤੂੰ ਹੀ ਦੱਬਿਆ ਸੀ? ਨਹੀਂ, ਇਹ ਸੱਪ ਆਟੇ ਦੇ ਬਣਾਏ ਆ?
ਇਹ ਦੱਸ।
ਬਹੁਤ ਪਿੱਛੇ ਹੋ ਮਾੜਾ ਜਿਹਾ।